ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਤੇ ਸ਼ੱਬਾ ਖੈਰ। ਅੱਜ ਦੀ ਗੁਰੂਵਾਰ ਦੀ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਜੀ ਗੁਰਮੁਖ ਸਿੰਘ ਜੀ ਵੱਲੋਂ ਇੱਕ ਐਲਾਨ ਤੁਹਾਨੂੰ ਦੱਸ ਦਈਏ। ਉਹ ਕਹਿੰਦੇ ਨੇ ਵੀ ਦੁਨੀਆ ਦੇ ਜਿਹੜੇ ਵੀ ਜਿੰਨੇ ਵੀ ਤਾਂਤਰਿਕ ਨੇ, ਜੇ ਕੋਈ ਸਾਡਾ ਮੰਤਰ, ਤੰਤਰ, ਯੰਤਰ ਤੋੜ ਕੇ ਦਿਖਾ ਦੇਵੇ ਤਾਂ ਉਹਨੂੰ ਇੱਕ ਲੱਖ ਰੁਪਇਆ ਦੇਵਾਂਗੇ। ਤੇ ਇਹੀ ਕੌਨਫੀਡੈਂਸ ਨਾਲ ਉਹ ਕਹਿੰਦੇ ਨੇ ਵੀ ਕੋਈ ਵੀ ਦੁਖੀ ਵਿਅਕਤੀ ਦੁਨੀਆ ਦਾ, ਜਾਂ ਜੇ ਬੰਦਾ ਕੋਈ ਵੀ ਦੁਨੀਆ ਦਾ ਸੁੱਖ ਪਾਉਣਾ ਚਾਹੁੰਦਾ ਹੈ, ਰਾਜਾ ਤੋਂ ਲੈ ਕੇ ਮੰਤਰੀ ਤੱਕ, ਉਹ ਸਕਰੀਨ 'ਤੇ ਦਰਸਾਏ ਹੋਏ ਨੰਬਰ 'ਤੇ ਸੰਪਰਕ ਜ਼ਰੂਰ ਕਰੇ। ਉਹਦਾ ਪੰਜਾਹ ਤੇ ਨੱਬੇ ਪਰਸੈਂਟ ਕੰਮ ਆਪਾਂ ਜ਼ਰੂਰ ਕਰਾਂਗੇ। ਤੇ ਆਓ ਜੀ, ਹੁਣ ਆਪਾਂ ਅੱਜ ਦੀ ਕਥਾ ਸ਼ੁਰੂ ਕਰਦੇ ਹਾਂ।
ਹਾਂਜੀ, ਨਮਸਕਾਰ ਜੀ।
ਨਮਸਕਾਰ ਮਹਾਰਾਜ ਜੀ।
ਤੇ ਮਹਾਰਾਜ ਆਪਾਂ ਨੇ ਗੁਰੂਵਾਰ, ਬ੍ਰਹਸਪਤੀ
ਹਾਂਜੀ।
ਤੇ ਗੁਰੂ ਗ੍ਰਹਿ, ਤਿੰਨ ਚੀਜ਼ਾਂ ਆਪਾਂ ਪਾਉਣੇ ਹੁੰਦੇ ਆ ਨਾ, ਉਸ ਕਰਕੇ ਆਪਾਂ ਤਿੰਨਾਂ ਦੀ ਗੱਲ ਕਰਾਂਗੇ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਨਾਲ ਰਾਹੂ,
ਠੀਕ ਹੈ ਜੀ।
ਚਾਰ ਹੋ ਗਈਆਂ ਐਤਕੀ, ਪੰਜ ਤੋਂ ਗਾਹਾਂ ਨਹੀਂ ਵਧਾਉਂਦੇ ਕਿਉਂਕਿ ਲੋੜ ਆ ਹੁਣ ਆਪਾਂ ਨੂੰ ਹਨਾ ਬਾਈ ਸਾਰਾ ਕੁਝ ਦੱਸਣ ਦੀ।
ਠੀਕ ਹੈ ਜੀ। ਹਾਂਜੀ ਹਾਂਜੀ।
ਉਸ ਕਰਕੇ ਜਿਹੜਾ ਗੁਰੂ ਆ, ਰਾਹੂ ਆ, ਜਿਹੜੇ ਮੈਂ ਤੁਹਾਨੂੰ ਦੱਸੇ ਨੇ ਤਿੰਨ ਚਾਰ ਗ੍ਰਹਿ ਹੁੰਦੇ ਨੇ, ਇਹ ਗੁਰੂ ਗ੍ਰਹਿ ਨਾਲ ਬ੍ਰਹਸਪਤੀ ਨਾਲ
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਹ ਜਦੋਂ ਬੈਠਦੇ ਨੇ ਇਹ ਬੰਦੇ ਨੂੰ ਕਾਮਯਾਬ ਨਹੀਂ ਹੋਣ ਦਿੰਦੇ।
ਅੱਛਾ ਜੀ।
ਰਾਹੂ ਆ ਜਿਹੜਾ, ਉਹਦਾ ਦਿਮਾਗ ਖਰਾਬ ਕਰ ਦਿੰਦਾ,
ਹਾਂਜੀ। ਅੱਛਾ ਜੀ।
ਉਹਨੂੰ ਭੂਤ ਪ੍ਰੇਤ ਫਲਾਣਾ ਟਮਕਾ ਬਹੁਤ ਚੀਜ਼ਾਂ ਤੰਗ ਕਰਦੀਆਂ ਨੇ।
ਅੱਛਾ ਜੀ।
ਉਹ ਚੈਨ ਨਾਲ ਨਹੀਂ ਬਹਿੰਦਾ। ਜਿਵੇਂ ਰਾਹੂ ਆ ਜਿਹੜਾ, ਉਹਦਾ ਤੜਫਦਾ ਹੀ ਰਹਿੰਦਾ ਗਾਲਾ ਆ ਗਿਆ ਉਹਦਾ ਸਿਰ।
ਅੱਛਾ ਜੀ।
ਤੇ ਅਗਲੀ ਵਾਰੀ ਆਪਾਂ ਪਾਵਾਂਗੇ ਵੀ ਰਾਹੂ ਦਾ ਮੇਨ ਆ ਪਾਓ, ਮੇਨ ਲੱਖਾਂ ਚੋਂ ਇੱਕ ਜਿਹੜਾ ਕੋਈ ਕਰੂ ਉਹਨੂੰ ਫਲ ਮਿਲੂਗਾ।
ਹੂੰ। ਹੂੰ। ਅੱਛਾ ਜੀ।
ਤੇ ਗੁਰੂ ਗ੍ਰਹਿ ਦਾ ਜਿਹੜਾ ਦਾਨ ਆ ਇਹ ਪੀਲਾ ਹੁੰਦਾ, ਜਿਵੇਂ ਛੋਲੇ ਹੋ ਗਏ, ਗੁੜ ਹੋ ਗਿਆ, ਇਹ ਉੱਤਮ ਨੇ।
ਹਾਂਜੀ।
ਜਾਣੀ ਬਹੁਤ ਚੀਜ਼ਾਂ ਹੈਗੀਆਂ ਰੇਟ ਉੱਤੇ, ਉਹ ਨਹੀਂ ਗੱਲ ਜਾਣੀ ਇਹ ਮੇਨ ਚੀਜ਼ਾਂ ਨੇ।
ਹੂੰ ਹੂੰ ਹੂੰ।
ਮਿੱਠਾ ਗੁੜ ਹੋ ਗਿਆ, ਛੋਲੇ ਸਾਰਿਆਂ ਨਾਲੋਂ ਬੜੀ ਖੁਰਾਕ ਉੱਤਮ ਆ।
ਅੱਛਾ ਜੀ।
ਇਹਨਾਂ ਦਾ ਹੀ ਲੱਡੂ ਬਣਦੇ ਨੇ, ਇਹਨਾਂ ਦਾ ਹੀ ਸਭ ਕੁਝ ਬਣਦਾ।
ਠੀਕ।
ਉਹ ਜਾਣੀ ਦੀ ਚੀਨੀ ਪਾਉਣ ਲੱਗ ਗਿਆ ਅੱਜ ਦੇ ਯੁੱਗ 'ਚ।
ਅੱਛਾ ਜੀ।
ਪਹਿਲਾਂ ਜਿਹੜੇ ਗੁੜ ਨੂੰ ਦੇਸੀ ਘਿਓ ਮੰਨਦੇ ਸੀਗੇ।
ਅੱਛਾ ਜੀ।
ਇਸ ਕਰਕੇ ਇਹ ਹਰ ਇੱਕ ਗ੍ਰਹਿ ਨੂੰ ਤੇਤੀ ਕਰੋੜ ਦੇਵੀ ਦੇਵਤੇ ਨੂੰ ਕਬੂਲ ਕਰਦਾ ਏ।
ਹਾਂਜੀ। ਠੀਕ ਹੈ ਜੀ।
ਮਨ ਬੰਦਾ ਸਹੀ ਹੋਵੇ, ਐ ਨਾ ਵੀ ਗੁੜ ਲੈ ਕੇ ਛੋਲੇ ਲੈ ਕੇ ਕਹਿ ਦੇ ਮੈਨੂੰ ਪ੍ਰਧਾਨ ਮੰਤਰੀ ਬਣਾ ਦੇ।
ਹਾਂਜੀ। ਅੱਛਾ ਜੀ।
ਜਿਹੋ ਜਿਹਾ ਮਤਲਬ ਉਹਦਾ ਗੁਣ ਹੋਣੇ ਨੂੰ ਉਹੋ ਜਿਹੇ ਉਹਨੇ ਦੇਣੇ ਨੇ।
ਠੀਕ ਹੈ ਜੀ।
ਦਇਆ ਕਰੋ ਹਨਾ।
ਹਾਂਜੀ।
ਇਹ ਵਿਸ਼ਨੂੰ ਭਗਵਾਨ ਦੀ ਰਾਸ਼ੀ ਹੈ ਅਸਲੀ।
ਅੱਛਾ ਜੀ।
ਹਾਂ, ਇਹਦੇ ਨਾਲ ਫਿਰ ਜਦੋਂ ਸੰਗ ਕ ਸੰਗ ਫਿਰ ਇਹ ਗੁਰੂ ਵੀ ਗਲਤ ਚੱਲ ਪੈਂਦਾ।
ਅੱਛਾ ਜੀ।
ਗੁਰੂ ਗ੍ਰਹਿ ਆ ਜਿਹੜਾ, ਇੱਕ ਗੁਰੂ ਹੁੰਦਾ ਆਪਣੇ ਪੀਰ ਪੈਗੰਬਰਾਂ ਦੀ, ਔਲੀਆਂ ਦੀ, ਇਹ ਸਾਰੇ ਗੁਰੂਆਂ ਪੀਰਾਂ ਦੀ ਪੈਗੰਬਰਾਂ ਦੀ ਧਰਤੀ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਜਿਹੜੇ ਪੁਰਾਤਨ ਸਮੇਂ ਵਿੱਚ ਇਹ ਮਤਲਬ ਕਰਤੱਵ ਦਿਖਾਉਂਦੇ ਸੀ।
ਹਾਂਜੀ।
ਤੇ ਹੁਣ ਕੋਈ ਮਿਹਨਤ ਨਹੀਂ ਕਰਦਾ ਸਫਲੌਰ ਜਰਾ, ਚਾਹੇ ਉਹ ਮੜੀਆਂ ਦਾ ਕੁਛ ਵੀ ਆ, ਤੰਤਰ ਮੰਤਰ ਯੰਤਰ ਦਾ।
ਹਾਂਜੀ।
ਤੰਤਰ ਮੰਤਰ ਤੋਂ ਆਪਾਂ ਕੋਈ ਵੀ ਯੰਤਰ ਤੋਂ ਕੰਮ ਲੈ ਸਕਦੇ ਹਾਂ। ਪਹਿਲਾਂ ਸਿੱਧੀਆਂ ਕਰਨੀਆਂ ਪੈਂਦੀਆਂ ਨੇ, ਸ਼ੁੱਧ ਕਰਨੇ ਪੈਂਦੇ ਨੇ ਆਪਣੇ ਆਪ ਨੂੰ।
ਠੀਕ ਹੈ ਜੀ।
ਤੇ ਇਸ ਕਰਕੇ ਕਹਿੰਦੇ ਵੀ ਭਾਈ ਨਹੀਂ ਕਈਆਂ ਦਾ ਹੁੰਦਾ ਤਾਂ ਆਪਣੇ ਤੋਂ ਕਰਾ ਲਿਆ ਕਰੋ ਜਾਂ ਕਿਸੇ ਹੋਰ ਤੋਂ ਕਰਵਾ ਲਓ, ਹਨਾ, ਵੀ ਤੁਹਾਨੂੰ ਫਲ ਮਿਲੇ, ਕਹਿ ਲਾ ਮਤਲਬ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਪੈਸੇ ਲਵਾਤੇ ਮੈਂ, ਉਹਦਾ ਫਲ ਨਹੀਂ ਮਿਲਿਆ, ਕੀ ਫਾਇਦਾ ਇਹੋ ਜਿਹੇ ਬੰਦੇ ਦਾ, ਮੇਰੇ ਵਰਗੇ ਦਾ।
ਹਾਂਜੀ।
ਉਹ ਗੱਲ ਆ ਵੀ ਆਪਾਂ ਤਾਂ ਕਹਿੰਦੇ ਹੁੰਦੇ ਆ ਵੀ ਆਪਾਂ ਤੋਂ ਕਰਾਓਗੇ, ਸਾਡੀ ਨਿਗਰਾਨੀ 'ਚ ਕੀਤਾ ਜਾਂਦਾ।
ਹਾਂਜੀ ਹਾਂਜੀ।
ਤੇ ਕੋਈ ਵੀ ਗ੍ਰਹਿ ਦਾ ਕਲੇਸ਼ ਆ, ਕੋਈ ਵੀ ਕਿਸੇ ਕਿਸਮ ਦੀ ਪ੍ਰੋਬਲਮ ਆ,
ਹਾਂਜੀ।
ਵੀ ਦੁਖੀ ਬੰਦਾ ਆਪਾਂ ਨੂੰ ਜ਼ਰੂਰ ਮਿਲੇ, ਪਰ ਦੁਖੀ ਹੋਵੇ ਐ ਨਾ ਵੀ ਰੱਜ ਪੁੱਜ ਕੇ ਮੇਰੇ ਨਾਲ ਦਿਮਾਗ ਖਰਾਬ ਕਰ ਦੇਵੇ, ਹਨਾ।
ਠੀਕ ਹੈ ਜੀ। ਹਾਂਜੀ, ਸਹੀ ਹੈ ਜੀ।
ਇਹ ਆਪਾਂ ਬੇਨਤੀ ਕਰਦੇ ਆ, ਆਪਾਂ ਕੋਈ ਬਹੁਤੇ ਬੜੇ ਵਿਦਵਾਨ ਨਹੀਂ, ਆਪਾਂ ਹਨਾ ਚੇਲੇ ਆ ਸਾਰਿਆਂ ਦੇ, ਹਲੇ ਸਿੱਖ ਰਹੇ ਆ, ਆਪਾਂ ਗੁਰੂ ਦੇ ਮਾਰਗ ਤੇ ਚੱਲਦੇ ਆ ਤੇ ਦੇਖਦੇ ਆ ਆਪਾਂ ਨੂੰ ਰੱਬ ਮਿਲੂ, ਮਿਲਦਾ ਸੁਣਿਆ ਮੈਂ ਬੜਿਆਂ ਨੂੰ ਮਿਲਿਆ
ਹਾਂਜੀ ਹਾਂਜੀ। ਅੱਛਾ ਜੀ।
ਕਿ ਨਹੀਂ।
ਹਾਂਜੀ।
ਆਪਾਂ ਵੀ ਉਹ ਰਸਤੇ ਤੇ ਤੁਰੇ ਹੋਏ ਆ ਵੀ ਰੱਬ ਨੂੰ ਮਿਲਣਾ, ਰੱਬ ਨੂੰ ਮਿਲਣਾ, ਰੱਬੇ ਨਹੀਂ ਮਿਲਦਾ ਹੈਗਾ ਸਾਰੀ ਦੁਨੀਆ ਨੂੰ, ਹਨਾ।
ਹਾਂਜੀ। ਹਾਂਜੀ।
ਉਹਦੇ ਤੇ ਘਾਲਣਾ ਹੁੰਦੀ ਆ ਥੋੜੀ ਜਿਹੀ, ਹਨਾ।
ਅੱਛਾ ਜੀ।
ਜਿਹੜੇ ਮਹਾਰਾਜ ਕਹਿੰਦੇ ਨੇ ਗਏ ਮਸਕਤ ਘਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਹਨਾ।
ਹਾਂਜੀ।
ਇਹ ਇਹਨਾਂ ਦੇ ਬਹੁਤ ਬੜੇ ਬੜੇ ਇੱਕ ਸ਼ਬਦ ਆ, ਲੱਖਾਂ ਹੀ ਰਮਾਇਣਾਂ ਬਣ ਜਾਣਗੀਆਂ, ਕਹਿਣ ਦਾ ਮਤਲਬ।
ਅੱਛਾ ਜੀ।
ਨਾ ਆਦਿ ਆ ਨਾ ਅੰਤ ਆ ਗੁਰੂ ਗ੍ਰੰਥ ਸਾਹਿਬ ਦਾ, ਇਹ ਤਾਂ ਆਪਾਂ ਕਹਿੰਦੇ ਹੁੰਦੇ ਆ।
ਅੱਛਾ ਜੀ।
ਬਾਕੀ ਚਾਰਾਂ ਧਰਮਾਂ ਨੂੰ ਤਾਂ ਆਪਾਂ ਨਮਸਕਾਰ ਤੇ ਕਰਦੇ ਹੀ ਆਂਗੇ ਨਾ, ਹਰ ਇੱਕ ਇਨਸਾਨ ਨੂੰ।
ਹਾਂਜੀ ਹਾਂਜੀ। ਹੂੰ।
ਤੇ ਚੰਗਾ ਫਿਰ ਬਾਈ, ਜੇ ਕੋਈ ਨਾ ਹੋਰ ਪੁੱਛਣਾ ਹੋਵੇ ਤੇ ਚਰਨਜੀਤ ਨਾਲ ਐਡਵਾਈਜ਼ਰ ਆ ਇਹ ਆਪਣਾ ਵਧੀਆ, ਇਹਦੇ ਨਾਲ ਗੱਲਬਾਤ ਕਰਕੇ ਤੇ ਆਪਣੇ ਨਾਲ ਹੱਲ ਪਵਾ ਸਕਦਾ, ਕਿਉਂਕਿ ਇਕੱਲੇ ਤੋਂ ਹੁੰਦਾ ਨਹੀਂ ਚਰਨਜੀਤ ਮੇਰੇ ਤੋਂ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਨੈਟ ਫੈਟ ਦੀਆਂ ਤਾਂ ਤੇਰੇ ਵਰਗਿਆਂ ਨੇ ਕਹਿ ਦਿੰਦੇ ਨੇ ਵੀ ਪਾ ਦਿਆ ਕਰ, ਹਨਾ।
ਹਾਂਜੀ ਹਾਂਜੀ।
ਚਲੋ ਗੁਰੂਵਾਰ ਸ਼ੁਭ ਹੋਵੇ। ਗੁਰੂ ਕਿਉਂਕਿ ਦੇਣੇ ਵਾਲਾ ਹੀ ਹੁੰਦਾ, ਉਹ ਲੈਣੇ ਵਾਲਾ ਨਹੀਂ ਹੁੰਦਾ ਕਿਸੇ ਦਾ ਵੀ, ਚਾਹੇ ਪਿਓ ਆ
ਤੁਹਾਡਾ ਵੀ ਜੀ। ਅੱਛਾ ਜੀ।
ਨਾ ਮਾਂ, ਮਾਂ ਨੇ ਦੇਣਾ ਹੀ ਆ ਨਾ।
ਹਾਂਜੀ।
ਤੇ ਚੰਗਾ ਜੀ, ਲੰਬੀ ਨਾ ਹੋ ਜਾਵੇ।
ਠੀਕ।
ਨਮਸਕਾਰ। ਬਾਕੀ ਜਾਣਕਾਰੀ ਲਈ ਇਹ ਆਪਣਾ ਹੈਲਪਰ ਆ ਹੈਂਡੀਕੈਪਟਾਂ ਦਾ, ਕਿਉਂਕਿ ਤਾਂ ਕਰਕੇ ਤੇ ਇਹਦੇ ਨਾਲ ਐਡਵਾਈਜ਼ ਕਰ ਲਿਆ ਕਰੋ, ਵਧੀਆ ਬੰਦਾ ਇਹ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਤੇ ਇਹ ਵੀ ਆਪਾਂ ਨੇ ਦੁਨੀਆ ਤੋਂ ਕੱਢਣਾ ਚਰਨਜੀਤ।
ਅੱਛਾ ਜੀ।
ਠੀਕ ਆ ਜੀ, ਧੰਨਵਾਦ ਜੀ,
ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ, ਫਤਿਹ, ਜੈ ਸ਼ਨੀਦੇਵ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਸੀ ਜੀ ਅੱਜ ਦੀ ਕਥਾ। ਵੀਡੀਓ ਸਮਾਪਤ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਰਾਹੂ ਬਾਰੇ ਵੀ ਜੀ। ਜਿਹੜੇ ਬੰਦੇ ਦਾ ਰਾਹੂ ਖਰਾਬ ਹੁੰਦਾ ਜੀ, ਉਹਦਾ ਫਿਰ ਸਾਰੇ ਹੀ ਗ੍ਰਹਿ ਖਰਾਬ ਹੁੰਦੇ ਨੇ। ਤਾਂ ਇਸ ਕਰਕੇ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ, ਕਿਸੇ ਐਸਟ੍ਰੋਲੋਜਰ ਨੇ ਦੱਸਿਆ ਹੋਵੇ ਕਿ ਤੁਹਾਡਾ ਰਾਹੂ ਖਰਾਬ ਹੈ, ਤੁਸੀਂ ਗੁਰਮੁਖ ਸਿੰਘ ਜੀ ਪਾਸੋਂ ਉਹਨੂੰ ਠੀਕ ਕਰਾ ਸਕਦੇ ਹੋ। ਅਤੇ ਕਦੇ ਕਦੇ ਇੱਦਾਂ ਵੀ ਹੁੰਦਾ ਹੈ ਜੀ, ਬੰਦੇ ਨੂੰ ਲੱਗਦਾ ਮੇਰਾ ਤਾਂ ਸਾਰੇ ਹੀ ਗ੍ਰਹਿ ਖਰਾਬ ਨੇ, ਕਿਵੇਂ ਠੀਕ ਹੋਣਗੇ, ਬਹੁਤ ਟਾਈਮ ਲੱਗ ਜਾਣਾ, ਆਲਸ ਕਰ ਜਾਂਦਾ ਜੀ।
ਤੇ ਹੋ ਸਕਦਾ ਜੀ ਸਾਰੇ ਗ੍ਰਹਿ ਤੁਹਾਡੇ ਖਰਾਬ ਨਾ ਹੋਣ, ਬਸ ਰਾਹੂ ਕਰਕੇ ਤੁਹਾਡਾ ਇਹ ਚੱਕਰ ਪਿਆ ਹੋਵੇ। ਤਾਂ ਕਰਕੇ ਤੁਸੀਂ ਗੁਰਮੁਖ ਸਿੰਘ ਜੀ ਪਾਸੋਂ ਆਪਣਾ ਰਾਹੂ ਵੀ ਚੈੱਕ ਕਰਾ ਸਕਦੇ ਹੋ ਜੀ। ਉਹ ਵੀ ਗੁਰਮੁਖ ਸਿੰਘ ਜੀ ਤੁਹਾਨੂੰ ਕਿਵੇਂ ਠੀਕ ਕਰਨਾ, ਰਾਹੂ ਨੂੰ ਕਿਵੇਂ ਮਨਾਉਣਾ, ਸਾਰਾ ਕੁਝ ਦੱਸ ਦੇਣਗੇ ਜੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਜੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਵੀ ਕਰਿਓ, ਪਰ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਇਹ ਵੀਡੀਓ ਕਿਸੇ ਦੁਖੀ ਬੰਦੇ ਤੱਕ ਪਹੁੰਚੇ ਤੇ ਉਹ ਸੰਪਰਕ ਕਰਕੇ ਆਪਾਂ ਨੂੰ ਸੁੱਖ ਪਾ ਸਕੇ ਜੀ। ਤੇ ਚਲੋ ਜੀ, ਹੁਣ ਸਮਾਪਤੀ ਹੈ ਜੀ। ਸਾਰੇ ਹੀ ਧਰਮ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ।